ਪ੍ਰਯਾਗਰਾਜ Mahakhumb ਦੇ ਲਈ ਵਿਸ਼ੇਸ਼ ਰੇਲ ਰਵਾਨਾ ਹੋਈ ਹੈ, ਜਿਸ ਤੇ ਰਾਜ ਦੇ ਵਿੱਚ ਦੱਸਦੇ ਕਿ ਕੁੱਲ ਤੇਰਾਂ ਸੌ ਸ਼ਰਧਾਲੂ ਪ੍ਰਯਾਗਰਾਜ ਦੇ ਵਿਖੇ ਪਹੁੰਚਣਗੇ। ਇਸ ਟ੍ਰੇਨ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਕੁੱਲ ਨੱਬੇ ਸ਼ਰਧਾਲੂ ਰਵਾਨਾ ਹੋਏ ਨੇ। ਗੁਰਦਾਸਪੁਰ ਰੇਲਵੇ ਸਟੇਸ਼ਨ ਤੋਂ ਟ੍ਰੇਨ ਨੂੰ ਧਿਆਨਪੁਰ ਦੱਸਦੇ ਕਿ ਧਿਆਨਪੁਰ ਪਾਸ ਦੇ ਗੱਦੀ ਜੁਮੇ ਜਿਹੜਾ ਹੈ, ਦੱਸਦੇ ਕਿ ਇਸ ਦੌਰਾਨ ਭਾਜਪਾ ਆਗੂ ਅਸ਼ਵਨੀ ਸੇਖੜ ਵੀ ਮੌਜੂਦ ਰਹੇ ਤੇ ਦੱਸਦੇ ਕਿ ਟ੍ਰੇਨ ਜਲੰਧਰ, ਲੁਧਿਆਣਾ, ਮੰਡੀ ਗੋਬਿੰਦਗੜ੍ਹ ਹੁੰਦੀ ਹੋਈ ਸਿੱਧੀ ਪ੍ਰਯਾਗਰਾਜ ਦੇ ਵਿੱਚ ਰੁਕੇਗੀ, ਜਿਸ ਤੋਂ ਬਾਅਦ ਸ਼ਰਧਾਲੂ ਨੂੰ ਰਾਮ ਲੱਲਾ ਦੇ ਜਨਮ ਸਥਾਨ ਅਯੋਧਿਆ ਵੀ ਲਿਜਾਇਆ ਜਾਏਗਾ।
ਪਹਿਲਾਂ ਤੇ ਸਭੂ ਸਾਰੇ ਪ੍ਰਭੂ ਪ੍ਰੇਮੀਆਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਸਾਡੇ ਗੁਰਦਾਸਪੁਰ ਵਾਸਤੇ ਬਹੁਤ ਹੀ ਸੁਭਾਗਿਆਸ਼ਾਲੀ ਦਿਨ ਹੈ ਕਿ ਅੱਜ ਗੁਰਦਾਸਪੁਰ ਤੋਂ ਬਹੁਤ ਵੱਡੀ ਸੰਖਿਆ ਦੇ ਅੰਦਰ ਇੱਕ ਸਪੈਸ਼ਲ ਟ੍ਰੇਨ ਕੁੰਭ ਦੇ ਵਾਸਤੇ ਪ੍ਰਯਾਗਰਾਜ, ਸ਼੍ਰੀ ਪ੍ਰਯਾਗਰਾਜ ਤੀਰਥ ਵਾਸਤੇ ਜਾ ਰਹੀ ਹੈ। ਅੱਜ ਇਹ ਪੂਰਾ ਉਤਸਵ ਦਾ ਮਾਹੌਲ ਹੈ ਵੀ ਸਾਰਾ ਜਿਹੜਾ ਗੁਰਦਾਸਪੁਰ ਨਿਵਾਸੀ, ਗੁਰਦਾਸਪੁਰ ਡਿਸਟ੍ਰਿਕਟ, ਬਟਾਲਾ, ਅੰਮ੍ਰਿਤਸਰ ਦੇ ਲੋਕ ਅੱਜ ਸਪੈਸ਼ਲ ਤੌਰ ਤੇ ਕੁੰਭ ਨਹਾਉਣ ਜਾ ਰਹੇ। ਸਾਨੂੰ ਮੌਕਾ ਮਿਲਿਆ, ਪ੍ਰਭੂ ਨੇ ਸਾਨੂੰ ਅਸ਼ੀਰਵਾਦ ਦਿੱਤਾ ਸਾਰਿਆਂ ਨੂੰ ਵੀ ਆਓ ਸਭ ਮਿਲ ਕੇ ਉੱਥੇ ਕੁੰਭ ਦੇ ਇਸ਼ਨਾਨ ਕਰੀਏ। ਔਰ ਇਹ ਜਿਹੜਾ ਮੌਕਾ ਇੱਕ ਸੌ ਚੁਤਾਲੀ ਸਾਲ ਬਾਅਦ ਸਾਨੂੰ ਮਿਲਿਆ, ਇਸ ਇਸ ਤੋਂ ਵੱਡਾ ਮੌਕਾ ਸਾਨੂੰ ਨਹੀਂ ਮਿਲ ਸਕਦਾ। ਇਸ ਕਰਕੇ ਸਾਰਿਆਂ ਨੂੰ ਅੱਜ ਦੇ ਦਿਨ ਦੇ ਉੱਤੇ ਉੱਥੇ ਜਾਣ ਦੀ ਉਹਨਾਂ ਦੀ ਯਾਤਰਾ ਮੰਗਲਮਈ ਹੋਏ, ਉਹਨਾਂ ਨੂੰ ਕੁੰਭ ਦੀ ਬਹੁਤ ਬਹੁਤ ਵਧਾਈ। ਸਭ ਯਾਤਰਾ ਮੰਗਲਮਈ ਕਰਕੇ ਵਾਪਸ ਆਣ, ਇਹੋ ਸਾਡੀਆਂ ਸ਼ੁਭ ਕਾਮਨਾਏਂ। ਜੈ
ਜੀ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਅਸੀਂ ਬਹੁਤ ਬਹੁਤ ਆਭਾਰੀ ਹੈ ਸਾਡੇ ਸੰਗਠਨ ਦੇ, ਸੈਂਟਰ ਗਵਰਨਮੈਂਟ ਦੇ, ਜਿਨ੍ਹਾਂ ਨੇ ਕੁੰਭ ਸਪੈਸ਼ਲ ਟ੍ਰੇਨ ਗੁਰਦਾਸਪੁਰ ਅੰਮ੍ਰਿਤਸਰ ਜ਼ਿਲ੍ਹੇ ਵਾਸਤੇ ਸਪੈਸ਼ਲ ਚਲਾਈ ਹੈ, ਜਿਹੜੀ ਸ਼੍ਰੀ ਪ੍ਰਯਾਗਰਾਜ ਜਾਏਗੀ, ਨਾਲ ਹੀ ਸਾਨੂੰ ਅਯੋਧਿਆ ਜੀ ਦੇ ਦਰਸ਼ਨ ਕਰਾ ਕੇ ਲਿਆਏਗੀ। ਉੱਥੇ ਸਾਨੂੰ ਸੁਣਨ ਨੂੰ ਆ ਰਿਹਾ ਯੋਗੀ ਜੀ ਦਾ ਬਹੁਤ ਹੀ ਬਿਹਤਰੀਨ ਇੰਤਜ਼ਾਮ ਹੈ ਸਾਡੇ ਵਾਸਤੇ, ਟ੍ਰੇਨ ਸਪੈਸ਼ਲ ਚਲਾਈ ਗਈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਜੈ ਸ਼੍ਰੀ ਰਾਮ।
ਤੋਂ ਆਏ ਹਾਂ, ਅੰਮ੍ਰਿਤਸਰ ਤੋਂ ਸਪੈਸ਼ਲ ਟ੍ਰੇਨ ਭਾਰਤ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਕੁੰਭ ਮਹਾਕੁੰਭ ਤੇ ਜਾਣ ਲਈ। ਮਹਾਕੁੰਭ ਜੋ ਇੱਕ ਸੌ ਚੁਤਾਲੀ ਸਾਲ ਬਾਅਦ, ਬਾਰਾਂ ਕੁੰਭ ਦਾ ਜਦੋਂ ਸਾਈਕਲ ਪੂਰਾ ਹੁੰਦਾ, ਫਿਰ ਇੱਕ ਮਹਾਕੁੰਭ ਆਉਂਦਾ, ਉੱਥੋਂ ਦੇ ਦਰਸ਼ਨ ਦਾ ਸਾਨੂੰ ਮੌਕਾ ਮਿਲ ਰਿਹਾ। ਅੱਜ ਅੰਮ੍ਰਿਤਸਰ ਤੋਂ ਚੱਲ ਕੇ ਕੱਲ ਸਵੇਰੇ ਪ੍ਰਯਾਗਰਾਜ ਦੀ ਪਵਿੱਤਰ ਭੂਮੀ ਤੇ ਟ੍ਰੇਨ ਪਹੁੰਚੇਗੀ। ਉੱਥੇ ਇਸ਼ਨਾਨ ਹੋਏਗਾ, ਉੱਥੇ ਦਰਸ਼ਨ ਹੋਣਗੇ। ਉਸ ਤੋਂ ਬਾਅਦ ਕੱਲ ਰਾਤ ਨੂੰ ਟ੍ਰੇਨ ਚੱਲੇਗੀ ਪ੍ਰਯਾਗਰਾਜ ਤੋਂ, ਨੌ ਤਰੀਕ ਨੂੰ ਸਵੇਰੇ ਅਯੋਧਿਆ ਜੀ ਜਾਏਗੀ, ਜਿੱਥੇ ਰਾਮ ਜੀ ਦਾ ਜਿਹੜਾ ਭਵਯ ਮੰਦਿਰ ਬਣਿਆ ਇੰਨੇ ਸਾਲਾਂ ਦੀ ਲੋਕਾਂ ਦੇ ਸੈਕਰੀਫਾਈਸ ਤੋਂ ਬਾਅਦ, ਬਲੀਦਾਨ ਤੋਂ ਬਾਅਦ, ਉੱਥੇ ਦਰਸ਼ਨ ਹੋਣਗੇ। ਨੌ ਤਰੀਕ ਨੂੰ ਅਯੋਧਿਆ ਜੀ ਦਰਸ਼ਨ ਕੀਤੇ ਜਾਣਗੇ, ਹਨੂਮਾਨਗੜ੍ਹੀ ਜਾਇਆ ਜਾਏਗਾ। ਉਸ ਤੋਂ ਬਾਅਦ ਰਾਤ ਨੂੰ ਵਾਪਸ ਦਸ ਤਰੀਕ ਨੂੰ ਟ੍ਰੇਨ ਵਾਪਸ ਅੰਮ੍ਰਿਤਸਰ ਆ ਕੇ ਆਪਣੇ ਪੂਰਨ ਸਫ਼ਰ।